D eleven news Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦਗਾਲ। ਅੱਜ ਅਸੀਂ ਪਹੁੰਚਿਆ ਪਾਤੜਾਂ ਮੇਨ ਬਾਜ਼ਾਰ ਮਾਈ ਡੇਰੇ ਗਲ- ਵਾਲੀ ਗਲੀ ਦੇ ਵਿੱਚ, ਜਿੱਥੇ ਪਿਛਲੇ ਕਈ ਦਿਨਾਂ ਤੋਂ ਹਰ ਰੋਜ਼ ਚੋਰੀਆਂ ਹੋ ਰਹੀਆਂ ਨੇ। ਉਸੇ ਲੜੀ ਤੇ ਚੱਲਦੇ ਹੋਏ ਚੋਰਾਂ ਨੇ ਰਾਤ ਇਹ ਕੱਪੜੇ ਦੀ ਦੁਕਾਨ ਹੈ, ਗਾਰਮੈਂਟਸ ਐਸਕੇ ਟੈਕਸਟਾਈਲਜ਼ ਦੁਕਾਨ ਹੈ ਇਹ ਕੱਪੜੇ ਦੀ, ਤੇ ਇਹਨਾਂ ਦੀ ਦੁਕਾਨ ਦੇ ਉੱਤੇ ਉੱਪਰੋਂ ਤੀਜੀ ਮੰਜ਼ਲ ਤੋਂ ਜਾਲ ਤੋੜ ਕੇ ਅੰਦਰ ਦਾਖਲ ਹੋ ਕੇ ਚੋਰ ਨੇ ਜਿਹੜੇ ਅੰਦਰ ਵੜੇ ਨੇ ਤੇ ਗੱਲਾ ਤੋੜਿਆ, ਗੱਲਾ ਤੋੜ ਕੇ ਨਗਦੀ ਲੈ ਗਏ ਤੇ ਕੁਝ ਕੱਪੜੇ ਲੀੜੇ ਚੱਕ ਕੇ ਫਰਾਰ ਹੋ ਗਏ। ਬਚਤ ਇਸ ਕਰਕੇ ਰਹਿ ਗਈ ਕਿ ਘਰਦਿਆਂ ਨੂੰ ਜਦੋਂ ਪਤਾ ਲੱਗਿਆ, ਰੌਲਾ ਪਾਇਆ, ਤਾਂ ਉਹ ਨੱਠਣ ਦੇ ਵਿੱਚ ਕਾਮਯਾਬ ਹੋ ਗਏ। ਤੇ ਇੱਕ ਦੂਸਰੀ ਦੁਕਾਨ ਇਹ ਹੈਗੀ ਹੈ ਜੀ, ਇਹ ਰੈਡੀਮੇਡ ਕੱਪੜੇ ਦੀ ਦੁਕਾਨ ਹੈ। ਇਸ ਦੇ ਉੱਤੇ ਵੀ ਇਹਨਾਂ ਚੋਰਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਜੀ।
ਬਾਤ ਹੋ ਗਈ ਸੀ ਔਰ ਅਹ, ਕੀ ਤੁਹਾਡੀ ਦੁਕਾਨ ਦਾ ਕੀ ਨਾਂ ਹੈ ਔਰ ਤੁਹਾਡਾ ਕੀ ਨਾਂ ਹੈ?
ਮੇਰਾ ਸਤੀਸ਼ ਕੁਮਾਰ ਨਾਂ ਆ। ਸਤੀਸ਼ ਕੱਪੜੇ ਵਾਲੇ ਦੀ ਦੁਕਾਨ ਬਚ ਗਈ ਮੇਰੀ, ਤੇ ਨਾਲ ਮੇਰੇ ਬੇਟੇ ਦੀ ਦੁਕਾਨ ਆ, ਰੈਡੀਮੇਡ ਦੀ ਦੁਕਾਨ ਆ, ਉਹ ਐਸ ਕੇ ਗਾਰਮੈਂਟਸ ਆ। ਤੀਜੀ ਦੁਕਾਨ ਭੋਲੇ ਪ੍ਰੇਮੀ ਦੀ ਆ, ਲਹਿਰੇ ਵਾਲੇ ਦੀ। ਤਕਰੀਬਨ ਤਿੰਨ ਕੁ ਵਜੇ ਮੇਰੀ ਮਿਸਿਸ ਬਾਥਰੂਮ ਕਰਨ ਵਾਸਤੇ ਉੱਠੀ। ਬਾਥਰੂਮ ਕਰਕੇ ਜਦੋਂ ਆਈ, ਕਹਿੰਦੀ ਮੈਨੂੰ ਸੁਪਨਾ ਆਇਆ ਕੋਠੇ ਉੱਤੇ ਜਿਵੇਂ ਬੰਦੇ ਲੱਗਦੇ ਨੇ। ਫਿਰ ਪੰਜ ਕੁ ਮਿੰਟ ਬਾਅਦ ਲਹਿਰੇ ਵਾਲੇ ਭੋਲੇ ਦੀ ਆਵਾਜ਼ ਆਉਂਦੀ ਆ, ਮੇਰੇ ਬੇਟੇ ਨੂੰ ਆਵਾਜ਼ ਮਾਰਦਾ, ਮੋਨੂ ਓਏ, ਕੋਠੇ ਉੱਤੇ ਬੰਦੇ ਆ ਗਏ, ਬੰਦੇ ਆ ਗਏ। ਅਸੀਂ ਜੀ ਕੋਠੇ ਦੇ ਜਾਣ ਦੀ ਵੀ ਬਾਹਰ ਗਲੀ ਵਾਲਾ ਸ਼ਟਰ ਖੋਲ੍ਹਿਆ। ਸ਼ਟਰ ਖੋਲ੍ਹਿਆ ਤਾਂ ਅੱਗੇ ਮੇਰੀ ਵਾਲੀ ਦੁਕਾਨ ਦੇ ਵਿੱਚ ਵੀ ਗੱਲਾ ਤੋੜਿਆ ਹੋਇਆ ਤੇ ਮੇਰੇ ਵਿਚਾਲੇ ਜਾਲ ਸੀ, ਜਾਲ ਵਿੱਚੋਂ ਦੀ ਟੱਪ ਕੇ ਆਏ ਨੇ ਥੱਲੇ। ਉਸ ਤੋਂ ਬਾਅਦ ਵਿਚਾਲ ਦੀ ਕਰੋਸਿੰਗ ਆ ਸਾਡੀ ਦੁਕਾਨ ਦੇ ਵਿੱਚ, ਦੂਜੀ ਦੁਕਾਨ 'ਚ ਦਸ ਮਿੰਟ ਪੂਰੇ ਮੇਰੀ ਦੁਕਾਨ ਦੇ ਉੱਤੇ ਬੈਠੇ ਨੇ। ਮੇਰੇ ਗੱਲੇ 'ਚ ਸੱਤ ਸੌ ਛਿਆਸੀ ਨੰਬਰ ਦੇ ਨੋਟ ਪਏ ਜੀ ਪੰਦਰਾਂ ਹਜ਼ਾਰ ਰੁਪਏ ਦੇ, ਦਸ ਹਜ਼ਾਰ ਦੇ ਪੁਰਾਣੇ ਸੀ, ਪੰਜ ਸੌ ਤੇ ਹਜ਼ਾਰ ਦੇ, ਪੰਜ ਪੰਜ ਸੌ ਦੇ ਤੇ ਸੌ ਦੋ ਸੌ ਦੇ, ਦੂਜੇ ਪੰਦਰਾਂ ਹਜ਼ਾਰ ਦੇ ਸੀ, ਉਹ ਲੈ ਗਏ। ਬਾਕੀ ਆ ਜਿਹੜੇ ਪੁਰਾਣੇ ਸੀ ਉਹ ਲੈ ਕੇ ਨਹੀਂ ਗਏ। ਉਸ ਤੋਂ ਬਾਅਦ ਮੇਰੇ ਬੇਟੇ ਵਾਲੀ ਦੁਕਾਨ 'ਚ ਗੱਲਾ ਤੋੜਿਆ, ਉੱਥੇ ਪੂਰਾ ਦਸ ਮਿੰਟ ਲਾਇਆ, ਉਹਦੇ ਗੱਲੇ ਨੂੰ ਜਿੰਦਾ ਨਿੱਗਰ ਲੱਗਿਆ ਹੋਇਆ ਸੀ, ਜ਼ੋਰ ਲਾਇਆ ਪੂਰਾ, ਜ਼ੋਰ ਲਾ ਕੇ ਪੇਚਕਸ ਲਾ ਕੇ ਸਮਕਾ ਦੀ ਉਹ ਗੱਲਾ ਤੋੜ ਕੇ ਲੈ ਕੇ ਕੁਛ ਨਹੀਂ ਗਏ। ਉਸ ਤੋਂ ਬਾਅਦ ਰੌਲਾ ਪੈ ਗਿਆ, ਪੇਚਕਸ ਆਪਣਾ ਉੱਥੇ ਹੀ ਛੱਡ ਗਏ ਨੇ। ਲਹਿਰੇ ਵਾਲੇ ਪ੍ਰੇਮੀ ਦੀ ਮਿਹਰਬਾਨੀ ਹੋ ਗਈ ਜੀ, ਉਹਨੇ ਰੌਲਾ ਪਾਇਆ, ਨਹੀਂ ਸਾਨੂੰ ਜਾਨੀ ਮਾਲੀ ਨੁਕਸਾਨ ਵੀ ਕਰ ਸਕਦੇ ਸੀਗੇ।
ਪ੍ਰਸ਼ਾਸਨ ਨੇ ਕੀ ਕਾਰਵਾਈ
ਕੋਈ ਕੱਪੜਾ ਲੀੜਾ ਜਿਹੜਾ ਕੱਪੜਾ ਲੀੜਾ ਤੁਹਾਡਾ?
ਕੱਪੜਾ ਜਿਹੜਾ ਕੋਈ ਨਹੀਂ, ਇੱਕ ਥੈਲੇ ਦੇ ਵਿੱਚ ਰੈਡੀਮੇਡ ਪੈਂਟਾਂ ਤੇ ਲੋਅਰਾਂ ਪਾ ਕੇ ਗਏ ਸੀਗੇ। ਉਹ ਸਿਟੀ ਸੈਂਟਰ ਮਾਰਕੀਟ ਦੇ ਕੋਠੇ ਤੇ ਉੱਤੋਂ ਚੱਕ ਕੇ ਲਿਆਇਆ। ਜਦੋਂ ਪੁਲਿਸ ਆਈ ਆ, ਪੁਲਿਸ ਵਾਲੇ ਨਾਲ ਸੀ, ਉਹ ਥੈਲਾ ਚੁੱਕ ਕੇ ਲਿਆਇਆ ਉੱਥੋਂ।
ਪ੍ਰਸ਼ਾਸਨ ਵੱਲੋਂ ਕੀ ਕਾਰਵਾਈ ਕੀਤੀ ਗਈ?
ਪ੍ਰਸ਼ਾਸਨ ਨੂੰ ਰੋਜ਼ ਹੀ ਇੱਥੇ ਪਾਤੜਾਂ ਵਿੱਚ ਚੋਰੀਆਂ ਹੁੰਦੇ ਨੇ, ਕਿਹੜਾ ਦਿਨ ਖਾਲੀ ਜਿਸ ਦਿਨ ਚੋਰੀ ਨਹੀਂ ਹੁੰਦੀ? ਕਦੇ ਕਾਨਗੜ੍ਹ ਰੋਡ ਦੇ ਉੱਤੇ, ਕਦੇ ਦਿਨ ਦਿਹਾੜੇ, ਸਾਰੇ ਪਾਸੇ ਚੋਰੀਆਂ ਹੁੰਦੀਆਂ ਨੇ।
ਬਾਜ਼ਾਰ 'ਤੇ ਥੋੜ੍ਹੇ ਦਿਨ ਪਹਿਲਾਂ ਹੋਰ ਵੀ ਕਈ ਦੁਕਾਨਾਂ 'ਤੇ ਚੋਰੀਆਂ ਹੋਈਆਂ ਸੀ। ਕੀ ਲੱਗਦਾ ਤੁਹਾਨੂੰ ਕੋਈ ਪ੍ਰਸ਼ਾਸਨ ਦੀ ਕਮੀ?
ਆਏ ਤਾਂ ਹੁਣ ਕਾਨਗੜ੍ਹ ਰੋਡ ਦੇ ਉੱਤੇ ਵੀ ਚੋਰੀ ਹੋਈ ਹੈ ਜੀ। ਨਾਲੇ ਜਿਹੜਾ ਬੰਦਾ ਦੇਖਦਾ, ਦੇਖਣ ਵਾਲੇ ਨੂੰ ਕੁਟਾਪਾ ਚਾੜ੍ਹ ਦਿੰਦੇ ਨੇ।
ਪ੍ਰਸ਼ਾਸਨ ਦਾ ਨਾਲ ਮਿਲਿਆ ਹੋਇਆ, ਪ੍ਰਸ਼ਾਸਨ ਜੇ ਕਰਨਾ ਜੇ ਸਭ ਕੁਝ ਕਰ ਸਕਦਾ ਪ੍ਰਸ਼ਾਸਨ ਦੇ।
ਪ੍ਰਸ਼ਾਸਨ ਨੇ ਹੁਣ ਕੋਈ ਕਾਰਵਾਈ, ਜਿਵੇਂ ਤੁਹਾਡੀ ਦੁਕਾਨ ਤੇ ਚੋਰੀ ਹੋਈ?
ਸਵੇਰੇ ਐਸਐਚਓ ਸਾਹਿਬ ਆਏ ਸੀਗੇ, ਕੈਮਰੇ ਕੁਮਰੇ ਟ੍ਰੇਸ ਕਰਕੇ ਲੈ ਗਏ। ਦੋ ਮੁੰਡੇ ਨਾਲ ਫੜੇ ਹੋਏ ਸੀਗੇ, ਕਹਿੰਦੇ ਇਹ ਫੜੇ ਨੇ ਅਸੀਂ ਬੰਦੇ।
ਅੱਛਾ।
ਬਾਕੀ ਜਦ ਇਹ ਨਹੀਂ ਪਤਾ, ਸਵੇਰੇ ਸਾਢੇ ਪੰਜ ਵਜੇ ਇੱਥੇ ਬੰਦੇ ਲੈ ਕੇ ਆਏ ਸੀਗੇ
ਰਾਤ ਫੜੇ ਨੇ ਜੀ ਉਹ?
ਠੀਕ ਹੈ ਸਰ।
ਅੱਛਾ, ਸਵੇਰੇ ਜੀ।
ਸਵੇਰੇ, ਜਦੋਂ ਪੁਲਿਸ ਨੂੰ ਅਸੀਂ ਨਾਲ ਦੇ ਸਾਢੇ ਚਾਰ ਵਜੇ ਫੋਨ ਕਰਤਾ ਸੀਗਾ।
ਤੁਸੀਂ ਰਾਤ ਇਨਫੋਰਮੇਸ਼ਨ ਕਰਤੀ ਸੀ ਪੁਲਿਸ ਨੂੰ? ਕਿੱਥੇ, ਕਿੰਨੇ ਨੰਬਰ ਤੇ ਫੋਨ ਲਾਇਆ ਜੀ?
ਇਹ ਤਾਂ ਪ੍ਰੇਮੀ ਨੂੰ ਪਤਾ ਹੀ, ਪ੍ਰੇਮੀ ਦਾ।
ਨਹੀਂ, ਸੌ ਨੰਬਰ ਤੇ ਲਾਇਆ ਜਾਂ ਥਾਣੇ ਵਾਲੇ ਨੰਬਰ ਤੇ ਲਾਇਆ?
ਇਹ ਬਾਅਦ ਚ ਜਿਹੜੇ ਚਿੱਟਾ ਮੋਟਰਸਾਈਕਲ ਮੋਟਰਸਾਈਕਲ ਵਾਲੇ ਦੋ ਬੰਦੇ ਆਏ ਸੀਗੇ
ਹਾਂਜੀ ਹਾਂਜੀ, ਪੀ ਸੀ ਆਰ,
ਪੀਸੀਆਰ।
ਪੀਸੀਆਰ ਵਾਲੇ, ਉਹ ਆਏ ਸੀ, ਦੇਖ ਕੇ ਗਏ ਸੀਗੇ।
ਪੀ ਸੀ ਆਰ ਵਾਲੇ, ਹਾਂਜੀ।
ਉਸ ਤੋਂ ਬਾਅਦ ਐਸਐਚਓ ਆਇਆ ਸੀਗਾ ਸਦਰ ਥਾਣੇ ਵਾਲਾ, ਉਹ ਆ ਕੇ ਨਾਲ ਮੁੰਡੇ ਸੀ ਉਹਦੇ ਫੜੇ ਵੇ ਦੋ, ਉਹ ਸਾਰੀ ਵਾਰਦਾਤ ਦੇਖ ਕੇ ਗਿਆ, ਟਾਈਮ ਦੇਖ ਕੇ, ਕੈਮਰੇ ਚੈੱਕ ਕਰਕੇ ਗਿਆ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਤੁਹਾਨੂੰ ਆਸ ਹੈ ਵੀ ਪੁਲਿਸ ਬੰਦਿਆਂ ਨੂੰ ਫੜੂਗੀ ਜੀ?
ਜੇ ਫੜਨਾ ਚਾਹੀਦਾ ਫੜ ਸਕਦੀ ਹੈ, ਸਭ ਕੁਝ ਕਰ ਸਕਦੀ ਹੈ ਪੁਲਿਸ ਜੇ ਆਪਣੇ ਆਈ ਤੇ ਆ ਜੇ।
ਹਾਂਜੀ ਹਾਂਜੀ, ਠੀਕ ਹੈ। ਕਿੰਨੇ ਦਾ ਨੁਕਸਾਨ ਹੈ ਤੁਹਾਡਾ ਜੀ?
ਨੁਕਸਾਨ ਕੋਈ ਨਹੀਂ, ਜ- ਜਾਨੀ ਨੁਕਸਾਨ ਬਚ ਗਿਆ, ਪੰਦਰਾਂ ਹਜ਼ਾਰ ਦਾ ਫੁੱਟਕਲ ਨੁਕਸਾਨ ਹੋਇਆ।
ਪੰਦਰਾਂ ਦਾ ਜੀ।
ਇੱਕ ਗਊਸ਼ਾਲਾ ਵਾਲਾ ਗੱਲਾ ਸੀ ਉਹ ਸੀ, ਇੱਕ ਪ੍ਰੇਮੀ ਦੇ ਗਊਸ਼ਾਲਾ ਵਾਲਾ ਗੱਲਾ ਲੱਗੇ।
ਹਾਂਜੀ ਹਾਂਜੀ,
ਇਹਦਾ ਪ੍ਰੇਮੀ ਨੇ ਰੋਲਾ ਪਾਇਆ ਜੀ, ਜਾਨਾਂ ਬਚ ਗਈਆਂ ਜੀ ਬਸ।
ਠੀਕ ਹੈ ਜੀ।
ਉਹਦਾ ਉਹ ਸਿਮਰਨ ਕਰਨ ਵਾਸਤੇ ਦਿੱਲੀ ਉੱਠਦਾ, ਸਿਮਰਨ ਕਰਨ ਵਾਸਤੇ ਉੱਠਿਆ ਸੀਗਾ ਤਾਂ ਰੋਲਾ ਪੈ ਗਿਆ।
ਹਾਂਜੀ, ਠੀਕ ਹੈ ਜੀ, ਧੰਨਵਾਦ। ਲਾਓ ਹੁਣ।
ਪਹਿਲਾਂ ਇੱਕ ਆਹ ਕੈਮਰਾ ਆਹ ਪਰਾਂ ਕਰਿਆ, ਫਿਰ ਇੱਧਰਲਾ ਕਰਨਗੇ ਦੋ। ਇਹ ਉੱਧਰਲੀ ਦੁਕਾਨ ਤੇ ਜਿਹੜਾ ਦੇਖਿਆ ਆਪਾਂ ਨੇ ਡੀ ਵੀ ਆਰ, ਉਹ ਵਾਲਾ।
ਹਾਂ, ਕੀ
ਅੰਤਰ ਸਿੱਧੀ ਤੇ ਮੈਂ ਬਣਾ ਕੇ ਲਿਆਇਆ, ਉੱਥੇ ਤਿੰਨ ਚੜੇ ਨੇ ਖੋਲਿਆ ਤਿੰਨੇ ਜਾਣੇ।
ਮਾੜੀ ਜੀ ਬੈਕ ਕਰਿਓ, ਮਾੜੀ ਜੀ, ਮਾੜੀ ਜੀ ਬੈਕ ਕਰਿਓ। ਤੇ ਤਿੰਨ ਪੰਜਾਹ ਤੇ ਕਰ ਦਿਓ। ਹਾਂਜੀ, ਕੀ ਨਾਂ ਜੀ ਤੁਹਾਡਾ ਔਰ ਕਿਹੜੀ ਨਾਮ ਤੇ ਦੁਕਾਨ ਹੈ ਤੁਹਾਡੀ?
ਹਾਂਜੀ ਬਾਬੂ ਜੀ।
ਕੀ ਗੱਲਬਾਤ ਹੋ ਗਈ ਤੁਹਾਡੇ ਘਰੇ ਇੱਥੇ ਕੋਈ ਚੋਰ ਵਗੈਰਾ ਕਹਿੰਦੇ ਕੁਛ ਆਏ?
ਰਾਜ ਕੁਮਾਰ ਮੇਰਾ ਨਾਮ ਹੈ ਜੀ। ਮਾਈ ਡੇਰੇ ਵਾਲੀ ਗਲੀ 'ਚ ਆਪਣੀ ਦੁਕਾਨ ਹੈ ਜੀ। ਅਤੇ ਮੈਂ ਤਿੰਨ ਕੁ ਵਜੇ ਬੈਠ ਕੇ ਬਹਿ ਗਿਆ, ਸਿਮਰਨ 'ਤੇ ਬਹਿ ਗਿਆ ਸੀ ਜੀ। ਮੈਂ ਸਾਢੇ ਕੁ ਤਿੰਨ ਵਜੇ ਰਸੋਈ 'ਚ ਵਗ ਗਿਆ। ਰਸੋਈ ਤੋਂ ਬਾਅਦ ਜਦੋਂ ਮੈਨੇ ਦੇਖਿਆ ਬੰਦਾ ਵੀ ਮੋਬਾਇਲ ਲੈ ਕੇ ਲਾਈਟ ਲਾ ਕੇ ਉੱਤੇ ਪੌੜੀਆਂ 'ਤੇ ਭੱਜ ਗਿਆ ਸਾਡੇ। ਫਿਰ ਮੈਂ ਉਹਦੇ ਮਗਰੇ ਭੱਜ ਗਿਆ ਪੋਚਾ ਲੈ ਕੇ। ਜਦੋਂ ਭੱਜ ਗਿਆ, ਬਸ ਉਹ ਬੰਦੇ ਫਰਾਰ ਹੋ ਗਏ। ਵੀ ਮਾੜਾ ਮੋਟਾ ਨੁਕਸਾਨ ਹੋਇਆ ਆਪਣਾ, ਵੀ ਨੁਕਸਾਨ ਹੋਣ ਤੋਂ ਬਚ ਗਿਆ ਬਸ। ਜਿੰਦੇ ਜਿੰਦੇ ਤੋੜ ਗਏ, ਮਾੜਾ ਮੋਟਾ ਜੇ ਲੈ ਗਏ ਹੋਣਗੇ ਪੰਜ ਦਸ ਪੀਸ ਲੋਅਰ ਲੂਰ ਹੋ ਸਕਦਾ ਲੈ ਗਏ ਹੋਣ।
ਗੁਆਂਢੀਆਂ ਦੇ ਤੁਹਾਡੇ ਜਿਹੜੀਆਂ ਦੋ ਤਿੰਨ ਦੁਕਾਨਾਂ ਤੇ ਹੋਰ ਵੀ ਕਹਿੰਦੇ ਕੋਈ ਨੁਕਸਾਨ ਕੀਤਾ ਉਹਨਾਂ ਚੋਰਾਂ ਨੇ।
ਹਾਂ, ਉਹਨਾਂ ਦੇ ਜਿੰਦੇ ਜਿੰਦੇ ਤੋੜ ਗਏ, ਉਹਨਾਂ ਦੇ ਪੈਸੇ ਵੀ ਲੈ ਗਏ ਥੋੜ੍ਹੇ ਮੋਟੇ, ਪੰਦਰਾਂ ਕੁ ਹਜ਼ਾਰ ਰੁਪਇਆ ਕਹਿੰਦੇ ਵੀ ਲੈ ਗਏ।
ਸਾਡਾ ਤਾਂ ਕੁਛ ਨਹੀਂ, ਸਾਡੇ ਜਿ- ਜਿੰਦੇ ਜੁੰਦੇ ਸਾਰੇ ਖੁੱਲ੍ਹੇ ਸੀਗੇ, ਗੱਲਾ ਖੁੱਲ੍ਹਾ ਸੀ, ਸਾਡਾ ਕੁਛ ਨਹੀਂ ਸੀਗਾ, ਨਾ ਕੁਛ ਲੈ ਕੇ ਗਏ ਸਾਡਾ।
ਕਿਸੇ ਬੰਦੇ ਦੇ ਪਤਾ ਲੱਗਿਆ ਜੀ, ਕੋਈ ਫੜਿਆ ਗਿਆ ਪੁਲਿਸ ਨੇ? ਫੜਿਆ ਕੋਈ?
ਨਾ, ਬੰਦਾ ਨਹੀਂ ਹਾਲੇ ਫੜਿਆ। ਪੁਲਿਸ ਵਾਲੇ ਆਏ ਸੀਗੇ, ਉਹ ਆਪਦੀ ਕਾਰਵਾਈ ਸਾਰੀ ਪਾ ਕੇ ਲੈ ਗਏ।
ਜੇਕਰ ਤੁਸੀਂ ਨਾ ਜਾਗਦੇ ਮੌਕੇ ਤੇ ਤਾਂ ਕੀ ਲੱਗਦਾ ਤੁਹਾਨੂੰ ਕੋਈ ਨੁਕਸਾਨ ਵੱਡਾ?
ਹੋ ਸਕਦਾ ਫਿਰ ਜੀ ਉਹ ਮਾਲ ਇਕੱਠਾ ਕਰਕੇ ਲੈ ਜਾਂਦੇ, ਥੋੜ੍ਹਾ ਮੋਟਾ ਇਕੱਠਾ ਕਰ ਲਿਆ ਸੀ ਉਹਨਾਂ ਨੇ ਮਾਲ, ਥੋੜ੍ਹਾ ਜਿਹਾ ਲੈ ਵੀ ਗਏ ਸੀਗੇ।
ਕੋਈ ਜਾ
ਉਹ ਸੈਂਟਰ ਸਿਟੀ ਦੇ ਉੱਤੋਂ ਥੋੜ੍ਹਾ ਜਿਹਾ ਮਿਲਿਆ ਇੱਕ ਲਿਫਾਫਾ ਜਿਹਾ ਮਾਲ ਦਾ।
ਹਾਂਜੀ ਹਾਂਜੀ।
ਕੋਈ ਜਾਨੀ ਨੁਕਸਾਨ ਵੀ ਕਰ ਸਕਦੇ ਸੀਗੇ।
ਹਾਂ, ਕਰ ਸਕਦੇ ਜੀ, ਜੇ ਸਾਡਾ ਬਾਰ ਬੰਦ ਸੀ ਜੀ, ਜੇ ਸਾਡਾ ਜਿੱਥੇ ਜੇ ਬਾਰ ਬੰਦ ਖੁੱਲ੍ਹਾ ਹੁੰਦਾ ਗੇਟ ਤਾਂ ਅਸੀਂ ਸੁੱਤੇ ਪਏ ਸੀ, ਸਾਨੂੰ ਮਾਰ ਵੀ ਸਕਦੇ ਸੀ।
ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ?
ਮੰਗ ਤਾਂ ਇਹੀ ਕਰਦੇ ਹਾਂ ਵੀ ਬਸ ਵੀ ਉਹਨਾਂ ਨੂੰ ਜਲਦੀ ਤੋਂ ਜਲਦ ਫੜਿਆ ਜਾਵੇ, ਉਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਠੀਕ ਹੈ। ਇਹ ਜੋ ਤੁਸੀਂ ਜਾਲ ਦੇਖ ਰਹੇ ਹੋ, ਜਿਹੜੇ ਲੁੱਟ ਕਰਨ ਵਾਲੇ ਆਏ ਸੀ ਰਾਤ, ਉਹ ਇਸ ਜਾਲ ਨੂੰ ਉੱਪਰ ਚੱਕ ਕੇ ਇੱਥੋਂ ਦੀ ਇਸ ਕੈਰਟ ਦੇ ਉੱਤੇ ਪੈਰ ਰੱਖ ਕੇ ਫਿਰ ਨੀਚੇ ਉਤਰੇ ਨੇ ਤੇ ਇਸ ਦੁਕਾਨ ਦੇ ਵਿੱਚ ਉਤਰ ਕੇ ਇਸ ਚੋਰੀ ਨੂੰ ਉਹਨਾਂ ਨੇ ਅੰਜਾਮ ਦਿੱਤਾ ਹੈ। ਇਹਨਾਂ ਦਾ ਗੱਲਾ ਤੋੜ ਕੇ ਲੈ ਗਏ ਤੇ ਕੈਮਰਿਆਂ ਦਾ ਮੂੰਹ ਮੋੜ ਗਏ। ਤੇ ਦੋ ਦੁਕਾਨਾਂ ਨੇ ਇਹਨਾਂ ਦੀ, ਇੱਕ ਕੱਪੜੇ ਦੀ ਦੁਕਾਨ ਹੈ ਅ, ਤੇ ਦੂਜੀ ਰੈਡੀਮੇਡ ਕੱਪੜੇ ਦੀ ਦੁਕਾਨ ਹੈ। ਇਹ ਕੱਪੜੇ ਦੀ ਦੁਕਾਨ ਹੈ ਤੇ ਇਹ ਹੈਗੀ ਰੈਡੀਮੇਡ ਕੱਪੜੇ ਦੀ ਦੁਕਾਨ ਵੀ ਇਹਨਾਂ ਦੀ ਹੈ ਬਾਬੂ ਦੀ। ਤੇ ਦੋਨਾਂ ਕਾਊਂਟਰਾਂ ਦੇ ਜਿੰਦੇ ਤੋੜ ਕੇ ਨਗਦੀ ਵਗੈਰਾ ਲੈ ਕੇ ਤੇ ਪਤਾ ਲੱਗਣ ਤੇ ਨੱਸ ਗਏ। ਇਧਰ ਇੱਕ ਜਣਾ ਆਊਗਾ।
ਕਿੰਨੇ ਸਕਿੰਟ ਤੇ ਆਂਦਾ?
ਆ ਹੁਣ ਆਏ ਨੇ, ਆ ਦੇਖੋ ਦੋ ਆ ਰਹੇ ਨੇ। ਪੇਚਕਸ ਵੀ ਉੱਥੇ ਭੁੱਲ ਗਏ ਗੱਲੇ ਦਾ ਆਪਣਾ ਇਹਨਾਂ ਦਾ।
ਅੱਛਾ।
ਦੂਜਾ ਲਾਨਾ ਜੀ ਹੁਣ ਮੈਂ, ਇੱਕ ਮਿੰਟ।
ਇਹ ਆਪਣਾ ਤੜਕੇ ਚ ਭੱਜ ਗਏ ਬਸ ਫਿਰ ਉਸੇ ਟਾਈਮ।
ਅੱਗੇ ਪਰ ਹੁਣ ਦੂਜਾ ਲਾ ਕੈਮਰਾ।
ਥੋੜਾ।
ਇੱਕ ਮਿੰਟ ਜੀ, ਆ ਦੇਖੋ ਹੁਣ ਕਲੋਜ਼ ਕਰ, ਨੇੜੇ ਕਰ, ਇੱਕ ਮਿੰਟ ਖੜ੍ਹ ਜਾਓ।
ਉਹ ਪਹੁੰਚ ਗਏ। ਆਓ ਦੇਖ ਲਓ।
ਆ ਦੇਖੋ ਜੀ, ਹੁਣ ਬਾਹਰ ਦਾ ਉਹ ਬੈਠੇ
ਉਹ ਦੇਖ।
ਹੁਣ ਬੈਠਣਗੇ ਉਰੇ, ਗੱਲਾਂ ਗੁੱਲਾਂ ਉਹ ਕਰਨ,
ਬੈਠਣਗੇ ਟੇਬਲ ਦੇ ਉੱਤੇ ਆਰਾਮ ਨਾਲ ਕੁਰਸੀ ਤੇ,
ਉਹਦੇ ਹੁਣ ਦੇਖ ਰਹੇ ਨੇ ਸਿਸਟਮ, ਉਹ ਬੈਠ ਗਿਆ।
ਟੋਰਚ ਲਾਣਗੇ ਉਹ ਫਿਰ।
ਮੋਬਾਈਲ ਲਾਣ।
ਉੱਧਰਲਾ ਨਾ ਸਾਡਾ ਲੋਕ ਬਹੁਤ ਮੋਟਾ ਲੱਗਿਆ ਹੋਇਆ ਗੱਲੇ ਤੇ, ਮਸਾਂ ਖੋਲਿਆ ਇਹਨਾਂ ਨੇ ਇਹ।
ਅੱਛਾ ਜੀ।
ਉਹ
ਬੈਠ ਕੇ ਪੂਰੀ ਕਰਿਆ ਨਾ ਸਿਸਟਮ।
ਉਹ ਦਸ ਮਿੰਟ ਲਾਣਗੇ ਜੀ ਪੂਰਾ।
ਪੇਚਕਸ ਅੜਾ ਰਹੇ ਨੇ ਉਹ। ਇਹ
ਇੱਧਰ ਕੈਮਰਾ ਦਿਖਿਆ ਨਹੀਂ ਪਹਿਲਾਂ, ਨਹੀਂ ਇੱਧਰ ਨਹੀਂ ਪਾਉਂਦੇ, ਇਹ ਸਾਈਡ ਤੇ ਲੱਗਿਆ ਹੋਇਆ ਗਲੀ 'ਚ, ਉਹਦੇ ਦਰਵਾਜ਼ੇ ਦੇ ਬਰਾਬਰ ਕੈਮਰਾ।
ਉਹ ਟਾਰਚ ਨਾਲ ਖੋਲਦੇ, ਟਾਰਚ ਲਾ ਕੇ।
ਕਮਾਲ ਦੇਖ ਲਓ।
ਦੇਖੋ ਇੱਧਰ ਵੱਡਾ ਮੁੰਡਾ
ਜਮੀ ਨਹੀਂ ਡਰਦੇ।
ਔਰ ਖੋਲਣ ਤੇ ਵੀ ਕਿੰਨਾ ਟਾਈਮ ਲੱਗਿਆ ਹੋਊਗਾ ਸਾਰਾ, ਕਿਵੇਂ ਆਰਾਮ ਨਾਲ
ਨੂੰ ਦੋ ਬਰਾਬਰ ਦੇ ਮੁੰਡੇ ਪੋਤਾ ਉਹ ਉੱਪਰ ਸੁੱਤੇ ਪਏ ਨੇ, ਉੱਪਰ ਇਹਦੇ ਉੱਤੇ ਰਿਹਾਇਸ਼ ਆ।
ਚੱਲ ਉਹਨਾਂ ਨੂੰ ਐਂ ਵੀ ਪਤਾ ਘਰੇ
ਅੱਛਾ ਜੀ।
ਤਾਂ ਐਂ ਕਮਰੇ ਬੰਦ ਹੁੰਦੇ ਨੇ, ਏਸੀ ਲੱਗੇ ਹੁੰਦੇ ਨੇ ਜੀ, ਪਤਾ ਏਸੀਆਂ ਕਰਕੇ।
ਏਸੀਆਂ 'ਚ ਪਤਾ ਨਹੀਂ ਲੱਗਦਾ, ਦਰਵਾਜ਼ੇ ਬੰਦ ਹੁੰਦੇ ਨੇ।
ਆ ਗਏ।
ਇਹ ਰਹਿਣ ਦੋ, ਇਹਦੀ ਚੁੰਨੀ ਵੀ ਸੀ।
ਦੋ ਮਿੰਟ ਬੰਦ ਕਰਵਾ ਲੈ, ਹਾਂ ਹਜੇ ਨਾ ਚਲਾ।
ਬਸ ਇੱਕ ਸਕਿੰਟ ਦਾ ਕੰਮ ਹੈ।
ਉਹ ਫਿਰ ਲਾ ਕੇ ਬੈਠੇ ਆਰਾਮ ਨਾਲ ਜੀ।
ਇਹ ਗੱਲਾਂ ਮਸਾ ਖੁੱਲੂਗਾ ਨਾ, ਇਹ ਜਿੰਦਾ ਹੀ ਬਹੁਤ ਮੋਟਾ ਲਾਇਆ ਹੋਇਆ ਥੱਲੇ, ਇਹ ਐਡਾ ਮੋਟਾ ਜਿੰਦਾ ਲੱਗਿਆ ਹੋਇਆ, ਇਹ ਲੋਕ ਅੰਦਰ ਥੱਲੇ।
ਖੋਲਿਆ ਵੀ ਨਾ ਕਿਹੜੇ ਤਰੀਕੇ ਨਾਲ ਆ। ਜਿੰਦਾ ਖੁੱਲਿਆ ਸੀਗਾ ਇਹਨਾਂ ਦਾ।
ਖੋਲਿਆ ਆ, ਖੋਲਿਆ ਹੋਰ ਪੱਟ ਰੱਖਿਆ ਸੀ।
ਤੁਹਾਡੇ ਕੈਮਰਿਆਂ ਦੀ ਕੁਆਲਿਟੀ ਰਾਤ ਨੂੰ ਕਿਉਂ ਡਾਊਨ ਹੋ ਜਾਂਦੀ ਹੈ?
ਹੈ ਜੀ।
ਰਾਤ ਨੂੰ ਕਿਉਂ ਡਾਊਨ ਹੋ ਜਾਂਦੀ ਹੈ?
ਆਪਣੇ ਇੱਧਰ ਡੀਵੀਆਰ ਉਹ ਐਚਡੀ ਦੂਜੇ ਲੱਗੇ ਹੋਏ ਨੇ ਆਵਾਜ਼ ਵਾਲੇ, ਪਰ ਉਹ ਚ ਬਸ ਸਿੱਧਾ ਆਉਂਦੇ ਨੇਗੇ, ਕਾਊਂਟਰ ਤੇ ਆਊਗੀ, ਉਹ ਵੀ ਜਾ ਕੇ ਕਾਊਂਟਰ ਦੇ ਨਾਲ ਦੀ ਨਾਲ ਉਹ ਹੋ ਜੂਗਾ। ਪਰਲੇ ਵਾਲੀ ਦੁਕਾਨ ਤੇ ਲੱਗਿਆ ਹੋਇਆ ਉਹਦੇ ਲੱਖਾਂ ਉਹ ਦੂਜੇ ਨੇ ਕੈਮਰੇ ਐਚਡੀ।
ਉਹਦੇ ਸਾਫ
ਉਹ ਐਚਡੀ ਹੋਣਾ ਫਿਰ।
ਕਿਹਦੇ
ਅੱਜ ਪੈਸੇ ਵੀ ਥੋੜੇ ਲੈ ਕੇ ਆਈ ਹਾਂ।
ਉਹਦੀ ਲੈ ਲਓ।
ਲੈ ਚੁੱਕੀ ਪਹਿਲਾਂ ਦਸ ਬਾਰਾਂ ਹਜ਼ਾਰ ਮੈਨੂੰ ਆਈ ਸੀ।
ਤਿੰਨ ਦੁਕਾਨਾਂ ਨੇ ਦੱਸਿਆ।
ਹਾਂਜੀ।
ਤਿੰਨ ਦੁਕਾਨਾਂ ਨੇ।
ਹਾਂਜੀ, ਉਹ ਮੈਨੂੰ ਕਿਸੇ ਨੇ ਦੱਸਿਆ ਨਾ, ਮੈਂ ਕਿਹਾ ਮੈਂ ਪਾਤੜਾਂ ਚ ਕਦੇ ਨਹੀਂ ਲਿਆ। ਉਹ ਕਹਿੰਦੇ ਤੂੰ ਉਹਨਾਂ ਦਾ ਲਿਆ ਜਾ ਕੇ। ਮੈਂ ਕਿਹਾ ਮੈਂ ਜਾਣਦੀ ਨਹੀਂ, ਉਹ ਨਾਲ ਵਾਲੇ ਨੇ ਦੱਸਿਆ। ਮੈਂ ਕਿਹਾ ਮੈਂ ਬਿੱਲੂ ਵਾਲਿਆਂ ਦਾ ਜਾਣਦੀ ਨਹੀਂ ਤੇ ਉੱਥੇ ਸਾਡੇ ਰਿਸ਼ਤੇਦਾਰ ਹੈ, ਪਰ ਮੈਂ ਕਦੇ ਗਈ ਨਹੀਂ ਉਹਨਾਂ ਦੀ ਦੁਕਾਨ ਤੇ। ਇਹਨਾਂ ਦੀ ਉਹ ਨੇ ਸਾਡੇ ਰਿਸ਼ਤੇਦਾਰ ਹੈ ਉਹ।
ਇਹ ਤਾਂ ਇੱਥੇ ਛੱਡ ਗਏ।
ਮੋੜ ਤੋਂ।
ਇਸ ਪਾਸੇ ਛੱਡ ਗਏ।
ਮੇਰੇ ਪੇਕੇ ਬਠਿੰਡੇ ਆ ਜੀ, ਇਹਦੇ ਪੇਕੇ ਮੇਰੀ ਭੈਣ ਦੇ ਘਰ ਤੋਂ ਬੈਠਦੇ ਆ, ਰਿਸ਼ਤੇਦਾਰ ਉਹਨਾਂ ਦੇ। ਤੇ ਇਹਦੀ ਸੱਸ ਨਾਲ ਵੀ ਸਾਡੀ ਰਿਸ਼ਤੇਦਾਰੀ ਹੈ।
ਆਹ ਤਾਂ ਇਹ ਤਾਂ ਆ ਕੀ ਚੁੰਨੀ ਚੁੰਨੀ ਆ।
ਇਹਦੀ ਸੱਸ ਨਾਲ ਵੀ ਰਿਸ਼ਤੇਦਾਰੀ ਹੈ, ਨੂੰਹ ਨਾਲ ਵੀ।
ਬਠਿੰਡੇ ਕਿਹੜੀ ਜਗ੍ਹਾ ਜੀ?
ਸਾਡੇ ਮੇਨ ਬਠਿੰਡੇ ਦੀ ਹੈ। ਅੱਛਾ, ਸਾਡੀ ਤਾਂ ਪੱਕੀਆਂ ਦੁਕਾਨਾਂ ਹੈ ਉੱਥੇ ਕੱਪੜੇ ਦੀਆਂ ਵੀ ਤੇ ਦੀਆਂ ਜੁੱਤੇ ਦੀਆਂ ਵੀ।
ਚਲੋ ਪਾਕਿਸਤਾਨ ਦੇ
ਅੱਛਾ ਅੱਛਾ, ਅਸੀਂ ਵੀ ਇਕਹੱਤਰ ਚ ਵੀ ਅਸੀਂ ਰਹਿੰਦੇ ਸੀ, ਅਸੀਂ ਤਾਂ ਬਹੁਤ ਦੇਰ ਦੇ ਰਹਿੰਦੇ ਹਾਂ।
ਅਸੀਂ ਉਦੋਂ ਰਹਿੰਦੇ ਸੀ ਆਪਣੇ ਇੱਕ ਨੰਬਰ ਗਲੀ 'ਚ।
ਅੱਛਾ, ਮੈਂ ਸਮਝ ਗਈ ਉੱਥੇ।
ਠੇਕੇਦਾਰ ਸੀ ਭਾਨ ਸਿੰਘ ਠੇਕੇਦਾਰ।
ਇੱਕ ਨੰਬਰ।
ਸਾਡਾ ਚਾਚਾ ਦਰਸ਼ਨ ਕੁਮਾਰ ਹੈ, ਭੋਜਰਾਜ ਸੁਰਿੰਦਰ ਕੁਮਾਰ ਦੇ ਸੁਰਿੰਦਰ ਬਾਈ, ਸਾਡੇ ਫਾਦਰ ਸਾਹਿਬ ਨਾਗੂਵਾਲ ਦੇ ਸਰਵਿਸ ਕਰਦੇ। ਇੱਕ ਪਿੱਛੇ ਖੜਾ ਆ, ਕਾਊਂਟਰ ਤੇ ਚੱਲੂਗਾ ਹੁਣ ਆ, ਚੜ੍ਹ ਕੇ ਕਾਊਂਟਰ ਤੇ।
ਨੰਗੇ ਪੈਰ ਨਾ ਉਹ ਮੋਬਾਈਲ ਨਾਲ ਕਰੀ ਦੇਖੋ, ਮੋਬਾਈਲ ਦੀ ਲਾਈਟ ਲਾ।
ਉਹ ਦੇਖੋ ਪਿੱਛੇ ਖੜਾ।
ਤੁਹਾਨੂੰ ਦੂਜਾ ਦਿਖਾਣਾ।
ਦੂਜੇ 'ਚ ਤਾਂ ਉੱਪਰ ਦਿਖੂਗਾ, ਅੰਤੇ ਵੀ ਦਿਖਣਗੇ ਤੁਹਾਨੂੰ।
ਹੁਣ ਇੱਧਰ ਦੀ ਆਣਗੇ।